ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਸਾਰੇ ਵੇਖ ਕੇ ਦੱਸਿਓ ਕਿ ਤੁਹਾਡੇ ਤੋਂ ਵੀ ਆਇਆ ਇਹ। ਠੀਕ ਹੈ, ਦੇਖ ਲਿਆ? ਇਹ ਚੀਜ਼ ਨੇ ਸਾਡੇ ਹੰਡਰਡ ਪਰਸੈਂਟ ਜਿਹੜੇ ਰਿਸ਼ਤੇ ਆ, ਨਾਤੇ ਆ, ਉਹ ਇੱਕ ਹਿਸਾਬ ਦੇ ਖਤਮ ਕਰਤੇ ਨੇ। ਸਭ ਤੋਂ ਪਹਿਲਾਂ ਬੱਚਿਆਂ ਦੀ ਗੱਲ ਕਰੀਏ। ਬੱਚਿਆਂ ਨੂੰ ਆਪਣੀ ਰਿਸ਼ਤੇਦਾਰੀ 'ਚ ਕਿਸੇ ਦਾ ਨਾਂ ਨਹੀਂ ਪਤਾ, ਨਾ ਹੀ ਕਿਸੇ ਨੂੰ ਰਿਸ਼ਤੇਦਾਰੀ ਦੇ ਵਿੱਚ ਕੋਈ ਮਾਮਾ ਏ, ਕੀ ਕਹਿੰਦੇ ਆ, ਫੁੱਫੜ ਆ, ਭੂਆ ਵਾ, ਮਾਸੜ ਆ। ਬਸ ਇੱਕੋ ਗੱਲ ਮਨ 'ਚ ਬੰਨ੍ਹਤੀ ਆ, ਅੰਕਲ ਆਂਟੀ। ਠੀਕ ਆ ਜੀ। ਅੰਕਲ ਆਂਟੀ ਨੇ ਜਿਹੜਾ ਵਾ ਵੀ ਆਪਣੇ ਠੇਠ ਪੰਜਾਬੀ ਦੇ ਸ਼ਬਦ ਆ ਉਹ ਇੱਕ ਹਿਸਾਬ ਦੇ ਖਤਮ ਕਰਤੇ ਨੇ। ਕਿੱਡੀ ਤਰਾਸਦੀ ਵਾਲੀ ਗੱਲ ਆ ਇੱਕ ਕਿਹਦੇ ਕਰਕੇ, ਇੱਕ ਆਹ ਚੀਜ਼ ਕਰਕੇ, ਕਿਉਂਕਿ ਸਾਡੇ ਕੋਲ ਸਾਨੂੰ ਆਪਣੇ ਬੱਚਿਆਂ ਕੋਲ ਬਹਿਣ ਦਾ ਟਾਈਮ ਨਹੀਂ ਹੈਗਾ। ਨਾ ਪਹਿਲਾਂ ਜਿਹੜੇ ਬਜ਼ੁਰਗ ਸੀ ਉਹ ਆਪਣੇ ਬੱਚਿਆਂ ਦੇ ਕੋਲ ਬਹਿ ਕੇ ਉਹਨਾਂ ਨੂੰ ਚੰਗੀ ਸਿੱਖਿਆ ਦਿੰਦੇ ਵੀ ਆਹ ਤੇਰਾ ਮਾਮਾ ਵਾ, ਆਹ ਤੇਰਾ ਦਾਦਾ ਵਾ, ਆਹ ਤੇਰੀ ਨਾਨੀ ਆ, ਜਾਂ ਆਹ ਤੇਰਾ ਮਾਸੜ ਜਾਂ ਮਾਸੀ ਆ। ਤੇ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਇਹਦਾ ਯੁੱਗ ਆ ਇਹਦਾ, ਇਹਦੇ ਕਰਕੇ ਜਿਹੜਾ ਵਾ ਕਿ ਜਿਵੇਂ ਸਾਨੂੰ ਕੋਈ ਦੱਸੀ ਜਾਂਦਾ ਅਸੀਂ ਉਸੇ ਤਰ੍ਹਾਂ ਕਰੀ ਜਾਂਦੇ ਹਾਂ। ਜੇਕਰ ਬੱਚੇ ਨੂੰ ਅਸੀਂ ਪੌੜੀ 'ਤੇ ਚੜ੍ਹਾਉਣਾ ਚਾਹੁੰਦੇ ਹਾਂ ਨਾ, ਤੇ ਪਹਿਲਾਂ ਉਹਨੂੰ ਦੱਸਣਾ ਪਊਗਾ ਕਿ ਵੀ ਆਹ ਬੱਚੇ ਪੌੜੀ ਆ, ਆਹ ਇੰਨੇ ਇਹਦੇ ਡੰਡੇ ਆ, ਇਹ 'ਤੇ ਇੱਦਾਂ ਇੱਕ ਪੈਰ ਰੱਖੇਗਾ ਤਾਂ ਚੜ੍ਹੇਗਾ, ਤਾਂ ਚੜ੍ਹੇਗਾ। ਠੀਕ ਹੈ ਜੀ। ਤੇ ਜੇਕਰ ਅਸੀਂ ਉਹਨੂੰ ਪੌੜੀ ਬਾਰੇ ਕੋਈ ਜਾਣਕਾਰੀ ਨਹੀਂ ਦਿੰਦੇ ਤਾਂ ਉਹ ਕਿੱਦਾਂ ਸਮਝੂਗਾ ਮੈਂ ਉਹਨੇ ਫਿਰ ਡਿੱਗਣਾ ਹੀ ਆ, ਹੈ ਨਾ ਜੀ। ਇਸੇ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਸਮਾਂ ਜ਼ਰੂਰ ਕੱਢੋ। ਠੀਕ ਆ ਜੀ। ਸੰਸਾਰੀ ਕੰਮਕਾਜ ਚੱਲਦੇ ਰਹਿਣੇ ਨੇ, ਇਸੇ ਕਰਕੇ ਬਜ਼ੁਰਗਾਂ ਦੇ ਨਾਲ ਬੱਚਿਆਂ ਨੂੰ ਬਹਾਇਆ ਕਰੋ, ਉਹਨਾਂ ਨੂੰ ਚੰਗੀ ਸਿੱਖਿਆ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।